ਨਕੋਦਰ ਦੇ ਸਿਵਲ ਹਸਪਤਾਲ ਵਿੱਚ ਸਕੈਨਿੰਗ ਸੈਂਟਰ ਵਿੱਚ ਡਿਊਟੀ ਨਿਭਾਉਣ ਵਾਲੀ ਲੇਡੀਜ਼ ਡਾਕਟਰ ਦੀ ਲਾਪਰਵਾਹੀ ਦੇ ਕਾਰਨ ਗਰਭਵਤੀ ਔਰਤ ਨੇ ਸਕੈਨਿੰਗ ਸੈਂਟਰ ਦੇ ਬਾਹਰ ਹੀ ਤੜਫ ਤੜਫ ਕੇ ਮਰੇ ਹੋਏ ਬੱਚੇ ਨੂੰ ਜਨਮ ਦਿੱਤਾ। ਇਸ ਮੌਕੇ ਪੀੜਿਤ ਗਰਭਵਤੀ ਔਰਤ ਦੇ ਪਤੀ ਸਰੂਪ ਲਾਲ ਵਾਸੀ ਪਿੰਡ ਸਿੰਘਾ ਨੇ ਦੱਸਿਆ ਕਿ ਉਹ ਆਪਣੀ ਗਰਭਵਤੀ ਪਤਨੀ ਨੂੰ ਡਿਲੀਵਰੀ ਕੇਸ ਲਈ ਸੰਬੰਧੀ ਸਿਵਲ ਹਸਪਤਾਲ ਨਕੋਦਰ ਲੈ ਕੇ ਆਏ, ਜਿੱਥੇ ਉਹਨਾਂ ਦੀ ਪਤਨੀ ਡੇਢ ਘੰਟਾ ਸਕੈਨਿੰਗ ਸੈਂਟਰ ਦੇ ਬਾਹਰ ਤੜਫਦੀ ਰਹੀ।
ਸਵਾਗਤ ਹੈ, ਮੈਂ ਹਾਂ ਗੋਬਿੰਦ ਰਾਏ। ਨਕੋਦਰ ਵਿੱਚ ਖੜੇ ਹਾਂ, ਜਿੱਥੇ ਇੱਕ ਬਹੁਤ ਵੱਡਾ ਇਨਸੀਡੈਂਟ ਹੋਇਆ। ਬੱਚੇ ਦਾ ਜਨਮ ਹੋਣਾ ਸੀ, ਲੇਡੀ ਨੂੰ ਲੈ ਕੇ ਆਂਦਾ ਲਿਆਂਦਾ ਗਿਆ ਹਸਪੀਟਲ ਦੇ ਵਿੱਚ, ਸਕੈਨਿੰਗ ਦੇ ਵਿੱਚ ਵੀ ਪ੍ਰੋਬਲਮ ਆ ਗਈ ਔਰ ਉਹਦਾ ਵਧੀਆ ਤਰੀਕੇ ਦੇ ਨਾਲ ਜਿਹੜੀ ਦੇਖਭਾਲ ਵੀ ਨਹੀਂ ਹੋਈ ਔਰ ਬੱਚੇ ਦੀ ਜਿਹੜੀ ਡੈਥ ਹੋ ਜਾਂਦੀ ਆ। ਸੋ ਉਹਦੇ ਅ, ਜਿਹੜੇ ਬੱਚੇ ਦੀ ਡੈਥ ਹੋਈ ਆ ਔਰ ਜਿਹੜੀ ਪੀੜਤ ਲੇਡੀ ਆ, ਉਹਦੇ ਹਸਬੈਂਡ ਸਾਡੇ ਨਾਲ ਨੇ। ਹਾਂਜੀ, ਕੀ ਨਾਮ ਤੁਹਾਡਾ?
ਸਰੂਪ ਲਾਲ ਜੀ।
ਇਹ ਸਾਰੀ ਗੱਲਬਾਤ ਕਿੱਦਾਂ ਹੋਈ, ਕੀ ਘਟਨਾ ਹੋਈ ਹੈ?
ਸਰ, ਅਸੀਂ ਨਾ ਘਰੋਂ ਤੁਰੇ ਹਾਂ ਦਸ ਵਜੇ, ਸਾਢੇ ਦਸ ਵਜੇ ਇੱਥੇ ਪਹੁੰਚੇ ਹਾਂ। ਸਕੈਨਿੰਗ ਰੂਮ ਦੇ ਵਿੱਚ ਅਸੀਂ ਪਰਚੀ ਕਟਾ ਕੇ ਗਏ ਹਾਂ। ਮੈਡਮ ਨੂੰ ਕੰਪੈਲ ਕੀਤਾ ਵੀ ਮੈਡਮ, ਸਕੈਨਿੰਗ ਕਰਾਉਣ ਵਾਸਤੇ ਆਏ ਹਾਂ। ਸਕੈਨਿੰਗ ਕਰਾਉਣ ਜਦੋਂ ਇੱਥੇ ਪਹੁੰਚੇ ਹਾਂ ਤਾਂ ਹਲਕੀ ਜਿਹੀ ਦਰਦ ਪੇਨ ਸ਼ੁਰੂ ਹੋਈ ਆ ਤੇ ਘੰਟੇ ਕੁ ਦੇ ਵਿੱਚ ਵਿੱਚ ਦਰਦ ਜ਼ਿਆਦਾ ਸ਼ੁਰੂ ਹੋ ਗਈ ਆ। ਤੇ ਫਿਰ ਅਸੀਂ ਦੁਬਾਰਾ ਪੇ ਕੰਪੈਲ ਕੀਤਾ ਮੈਡਮ ਨੂੰ ਜਾ ਕੇ ਵੀ ਐਮਰਜੈਂਸੀ ਆ, ਵੀ ਸਾਨੂੰ ਥੋੜ੍ਹਾ ਬਹੁਤਾ ਕੋਈ ਡਾਕਟਰ ਦੇ ਦਿਓ, ਕੋਈ ਨਰਸ ਦੇ ਦਿਓ, ਜਾਂ ਫਿਰ ਤੁਸੀਂ ਆਪ ਦੇਖ ਲਓ, ਜਾਂ ਫਿਰ ਤੁਸੀਂ ਸਕੈਨ ਕਰਕੇ ਮਾੜਾ ਜਿਹਾ ਸਕੈਨ ਤੋਂ ਹੀ ਪਤਾ ਲੱਗਣਾ ਜੋ ਹੋਣਾ ਵਾ। ਤੇ ਅਸੀਂ ਬੜਾ ਕੰਪੈਲ ਕੀਤਾ, ਪਰ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਉਹਨਾਂ ਦਾ ਅੱਗੇ ਜਵਾਬ ਇਹ ਆਇਆ ਵੀ ਜੋ ਪਰਚੀਆਂ ਪਹਿਲਾਂ ਆਈਆਂ ਹੋਈਆਂ ਆ, ਪਹਿਲਾਂ ਉਹਨਾਂ ਦੀਆਂ ਸਕੈਨ ਹੋਣੀਆਂ, ਉਸ ਤੋਂ ਬਾਅਦ ਤੁਹਾਡਾ ਨੰਬਰ ਆਉਣਾ ਵਾ, ਨੰਬਰ ਵਾਈਜ਼ ਸਾਰੀ ਸਕੈਨ ਹੋਣੀ ਆ। ਤੇ ਸਰ, ਇਸ ਤਰ੍ਹਾਂ ਹੀ ਸਾਨੂੰ ਬਾਹਰ ਬੈਠਿਆਂ ਨੂੰ, ਮੇਰੀ ਵਾਈਫ ਨੂੰ ਤੜਫਦਿਆਂ ਨੂੰ ਡੇਢ ਘੰਟਾ ਹੋ ਗਿਆ ਤੇ ਸਵਾ ਇੱਕ ਵਜੇ ਸਕੈਨਿੰਗ ਰੂਮ ਦੇ ਬਾਹਰ ਕੇਸ ਹੋ ਜਾਂਦਾ ਵਾ, ਖੜੇ ਖੜੇ ਕੇਸ ਹੋ ਜਾਂਦਾ ਵਾ ਤੇ ਬੱਚੇ ਦੀ ਡੈਥ ਹੋ ਜਾਂਦੀ ਹੈ।
ਤੁਹਾਡੀ ਪਤਨੀ ਦਾ ਨਾਮ ਕੀ ਸੀਗਾ?
ਮਨਜਿੰਦਰ ਕੌਰ।
ਜਿਹੜੇ ਡਾਕਟਰ ਤੋਂ ਇਲਾਜ ਚੱਲ ਰਿਹਾ ਸੀ, ਉਹਨਾਂ ਦਾ ਨਾਮ ਕੀ ਸੀ?
ਅਨੁਪਮ ਕੌਰ।
ਅਨੁਪਮ ਕੌਰ, ਇੱਥੇ ਸਰਕਾਰੀ ਹਸਪੀਟਲ ਵਿੱਚ।
ਸਰਕਾਰੀ ਹਸਪੀਟਲ ਸਕੈਨਿੰਗ ਸੈਂਟਰ।
ਸੋ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ ਤੁਸੀਂ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਉਹਨਾਂ ਸਰ ਕਾਰਵਾਈ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਅਦੇ ਅਦੀ ਤੇ ਵੀ ਗਾਂਹ ਤੋਂ ਕਿਸੇ ਦੇ ਨਾਲ ਇਦਾਂ ਦਾ ਕੋਈ ਵੀ ਮਤਭੇਦ ਘਟਨਾ ਨਾ ਵਾਪਰੇ।
ਸੋ ਤੁਹਾਡੇ ਕਹਿਣ ਦਾ ਮਤਲਬ ਉਹ ਮਤਭੇਦ ਕੀਤਾ ਗਿਆ ਜਾਂ ਕੀ ਕੀ ਰੀਜ਼ਨ ਕੀ ਸੀ ਲੇਟ ਹੋਣ ਦਾ?
ਸਰ, ਸਾਨੂੰ ਤੇ ਇਹਦੇ ਬਾਰੇ ਕੁਝ ਨਹੀਂ ਪਤਾ ਵੀ ਸਾਡੇ ਨਾਲ ਕੀ ਹੋਇਆ। ਮੌਕੇ ਤੇ ਸਾਨੂੰ ਇੰਨਾ ਪਤਾ ਵੀ ਅਸੀਂ ਬਹੁਤ ਜ਼ਿਆਦਾ ਤਕਲੀਫ ਦੇ ਵਿੱਚ ਸੀ, ਸਾਡੀ ਸੁਣਵਾਈ ਨਹੀਂ ਹੋਈ।
ਸੁਣਵਾਈ ਨਹੀਂ ਹੋਈ। ਸੋ ਸਾਡੇ ਨਾਲ ਮਾਤਾ ਜੀ ਵੀ। ਹਾਂਜੀ, ਤੁਹਾਡੀ ਨੂੰਹ ਸੀ? ਇਹ ਤੁ- ਤੁਹਾਡੀ ਬੇਟੀ ਸੀ।
ਨਹੀਂ, ਮੇਰੀ ਬੇਟੀ ਸੀ। ਹਾਂਜੀ।
ਇਹ ਪੀੜਤ ਸੀ। ਮਤਲਬ ਪਹਿ- ਪਹਿਲਾਂ ਤਾਂ ਪਿੰਡਾਂ ਦੇ ਵਿੱਚ ਇਦਾਂ ਸੀਗਾ ਨਾ ਕਿ ਪਿੰਡਾਂ ਵਿੱਚ ਹੀ ਇਹ ਸਾਰਾ ਕੁਝ ਹੋ ਜਾਂਦਾ ਸੀ, ਕੇਸ ਹੋ ਜਾਂਦੇ ਸੀ।
ਹਾਂਜੀ ਹਾਂਜੀ।
ਆਪਾਂ ਸਰਕਾਰੀ ਹਸਪੀਟਲਾਂ ਜਾਂ ਡਾਕਟਰਾਂ ਦੇ ਉੱਤੇ ਡਿਪੈਂਡ ਹੋ ਗਏ।
ਹਾਂਜੀ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਡਾਕ- ਡਾਕਟਰ ਬਾਰੇ ਜਾਂ ਟ੍ਰੀਟਮੈਂਟ ਸਹੀ ਨਹੀਂ ਹੋਇਆ?
ਸਾਨੂੰ ਤਾਂ ਅਸੀਂ ਤਾਂ ਆਏ ਸੀਗੇ ਵੀ ਚੱਲ ਸਕੈਨ ਕਰ ਦੇਣਗੇ, ਅਸੀਂ ਇਹ ਦਵਾਈ ਲੈ ਲਾਂਗੇ, ਚੱਲ ਜਿੱਦਾਂ ਵੀ ਕਹਿਣਗੇ। ਤਾਂ ਉਹ ਪਹਿਲਾਂ ਤਾਂ ਬੀਪੀ ਨੂੰ ਲਈ ਗਏ, ਬੀਪੀ ਚੈੱਕ ਕਰਨ ਆਇਆ, ਫਿਰ ਗਏ ਉੱਥੇ ਲੈ ਗਏ। ਫਿਰ ਉਹਨਾਂ ਨੇ ਇੱਦਾਂ ਨਹੀਂ ਕਿਹਾ ਵੀ ਇਹਦੇ ਪੀੜ ਹੁੰਦੀ ਆ ਤਾਂ ਅਸੀਂ ਚੱਲ ਵੀ ਆਪ ਦੇਖ ਲਈਏ। ਉਹਨਾਂ ਨੇ ਇਹ ਕਿਹਾ ਸਕੈਨ ਪਹਿਲਾਂ ਹੋਊਗੀ ਤਾਂ ਫਿਰ ਅਸੀਂ ਇਹਨੂੰ ਚੈ ਹੱਥ ਪਾਵਾਂਗੇ। ਨਾ ਹੀ ਸਕੈਨ ਹੋਈ ਤੇ ਨਾ ਹੀ ਉਹਨਾਂ ਨੇ ਉਹਨੂੰ ਦੇਖਿਆ।
ਟਾਈਮ ਪੂਰਾ ਸੀ?
ਟਾਈਮ ਤਾਂ ਅੱਠਵਾਂ ਮਹੀਨਾ ਸੀ।
ਸੋ ਤੁਸੀਂ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ?
ਅਸੀਂ ਵੀ ਇਹੀ ਕਹਿੰਦੇ ਆ ਵੀ ਜੋ ਸਾਡੇ ਨਾਲ ਹੋਇਆ ਉਹ ਹੋਰ ਕਿਸੇ ਨਾਲ ਨਾ ਬੀਤੇ। ਵੀ ਅਸੀਂ ਤਾਂ ਚੱਲ ਹੁਣ ਕੁੜੀ ਮੇਰੀ ਨੂੰ ਤਾਂ ਸਦਮਾ ਲੱਗਾ ਹੋਇਆ, ਉਹ ਤਾਂ ਪਈ ਆ ਮੰਜੇ ਤੇ।
ਜਿਹੜੇ ਵੱਡੇ ਡਾਕਟਰ ਆ, ਉਹਨਾਂ ਦੇ ਨੋਟਿਸ ਵਿੱਚ ਸੀਗਾ ਇਹ ਜਦੋਂ ਇਹ ਤੁਸੀਂ ਲੈ ਕੇ ਆਏ ਆਪਣੇ ਮਰੀਜ਼ ਨੂੰ?
ਹਾਂਜੀ, ਇਹਨਾਂ ਨੇ ਪਹਿਲਾਂ ਦੇਖਿਆ ਆ ਵੀ ਉਹਦਾ ਬੀਪੀ ਚੈੱਕ ਕੀਤਾ ਆ, ਤਾਂ ਫੇਰ ਕਹਿੰਦੇ ਸਕੈਨ ਕਰਾਓ ਪਹਿਲਾਂ, ਫੇਰ ਅਸੀਂ ਫੇਰ ਦੇਖਾਂਗੇ। ਅਸੀਂ ਉਹਨਾਂ ਨੂੰ ਕਿਹਾ ਵੀ ਕੁੜੀ ਦੇ ਦਰਦ ਜ਼ਿਆਦਾ ਹੁੰਦੀ ਆ, ਪਰ ਉੱਥੋਂ ਅਸੀਂ ਮਸੀਂ ਸਾਡੇ ਨਾਲ ਉਹ ਜਿਹੜੀ ਉਹਨੇ ਹੈਲਪ ਕੀਤੀ ਜਿਹੜੀ ਕਿ ਸਫਾਈ ਵਾਲੀ ਸੀਗੀ, ਫਿਰ ਉਹ ਨੱਠ ਕੇ ਲਿਆਈ ਦੂਸਰੀ ਨਰਸ ਨੂੰ, ਜਾਤੀ ਬੱਚੇ ਨੇ ਜਨਮ ਲੈ ਲਿਆ ਸੀ।
ਸੋ ਇਹ ਸਨ ਸਾਡੇ ਨਾਲ ਮਾਤਾ ਜੀ, ਜੋ ਲੜਕੀ ਦੇ ਮਾਤਾ ਜੀ ਆ ਔਰ ਅ, ਉਹਦੇ ਹਸਬੈਂਡ। ਸੋ ਇਹਨਾਂ ਦੀ ਮੰਗ ਇਹੀ ਆ ਕਿ ਅੱਗੇ ਤੋਂ ਕਿਸੇ ਵੀ ਅ, ਜਿਹੜੇ ਵੀ ਇੱਥੇ ਪੇਸ਼ੈਂਟਸ ਆਉਂਦੇ ਆ ਇਦਾਂ ਦੀ ਤਕਲੀਫ ਨੂੰ ਲੈ ਕੇ, ਅ, ਡਾਕਟਰ ਤੇ ਕਾਰਵਾਈ ਹੋਵੇ ਔਰ ਅੱਗੇ ਤੋਂ ਕਿਸੇ ਵੀ ਪੇਸ਼ੈਂਟਸ ਦੇ ਨਾਲ ਇਦਾਂ ਦੀ ਗਲਤ ਅ, ਜੋ ਸਿਚੁਏਸ਼ਨ ਵਿੱਚ ਆ ਗਏ ਆ।
ਇਹ ਮੇਰੇ ਮੌਜੂਦਾ ਹੋਇਆ ਜੀ ਇਹ ਕੰਮ, ਮੈਂ ਮੌਜੂਦਾ ਸੀ ਉਸ ਟਾਈਮ।
ਹਾਂਜੀ, ਤੁਸੀਂ ਤੁਹਾਡਾ ਸ਼ੁਭ ਨਾਮ?
ਮੇਰਾ ਜੀ ਹਰਪ੍ਰੀਤ ਸਿੰਘ ਹੈ ਜੀ।
ਹਾਂਜੀ,
ਮੈਂ ਉਸ ਟਾਈਮ ਮੰਮੀ ਸਕੈਨੋ ਕਰਾਉਣਾ ਸੀ ਵਾਈਫ ਦੀ, ਤੇ ਜਦੋਂ ਇਹ ਕੰਮ ਹੋਇਆ, ਇਹ ਸਾਰਿਆਂ ਨੇ ਕਿਹਾ ਵੀ ਪਹਿਲਾਂ ਇਹਨਾਂ ਦੀ ਵਾਈਫ ਦੀ ਸਕੈਨੋ ਕਰ ਦਿਓ।
ਅੱਛਾ ਜੀ।
ਕਹਿੰਦੀ ਮੈਂ ਨਹੀਂ ਕਰਦੀ, ਤੁਸੀਂ ਵੀ ਸ਼ਿਕਾਇਤ ਕਰ ਦਿਓ ਮੈਨੂੰ। ਹਾਂਜੀ, ਮੇਰੇ ਪੇਪਰ ਜਮ੍ਹਾਂ ਹੋਏ, ਅੰਦਰ ਉਹਨੇ ਮੋੜੇ ਆ ਜੀ। ਕਿਉਂ
ਨਹੀਂ ਤਾਂ ਇਹ ਤੁਹਾਨੂੰ ਕਿਹਨੇ ਕਿਹਾ ਇਹਦਾ ਵੀ ਤੁਸੀਂ ਮੇਰੀ ਸ਼ਿਕਾਇਤ ਕਰ?
ਆ ਜਿਹੜੇ ਮੈਡਮ ਸਕੈਨੋ ਅਨੁਪਮ ਅਨੁਪਮ ਕੌਰ ਜਿਹੜੀ ਸਕੈਨੋ ਕਰਦੀ, ਹਾਂਜੀ ਜੀ, ਉਹਨਾਂ ਨੇ ਸਾਨੂੰ ਕਿਹਾ ਵੀ ਮੈਂ ਵੀ ਨਹੀਂ ਕਰਦੀ, ਤੁਸੀਂ ਵੀ ਸ਼ਿਕਾਇਤ ਕਰ ਦਿਓ। ਮੇਰੇ ਅੰਦਰ ਪੇਪਰ ਲੱਗੇ ਹੋਏ ਮੋੜ ਤੇ। ਇਹ ਕਾਨੂੰਨ ਦੇ ਮੁਤਾਬਕ ਹੈ, ਜਿਨ੍ਹਾਂ ਦਾ ਅੰਦਰ ਕੋਈ ਵੀ ਪੇਪਰ ਜਮ੍ਹਾਂ ਹੋ ਜਾਂਦਾ, ਉਹਨਾਂ ਦਾ ਟਰੀਟਮੈਂਟ ਹੋ ਕੇ ਬਾਹਰ ਆਉਂਦੇ ਆ। ਕਿ ਮੈਨੂੰ ਉਹਨਾਂ ਨੇ ਅੰਦਰੋਂ ਮੋੜਿਆ ਜੀ, ਕਿ ਮੈਨੂੰ ਕਹਿੰਦੇ ਤੁਸੀਂ ਸ਼ਿਕਾਇਤ ਜਾਓ, ਤੁਸੀਂ ਵੀ ਸ਼ਿਕਾਇਤ ਕਰ ਦਿਓ, ਮੈਂ ਸਕੈਨੋ ਨਹੀਂ ਕਰਦੀ। ਔਰ ਆਪਣੇ ਟਾਈਮ ਤੋਂ ਪਹਿਲਾਂ ਹੀ ਇਹ ਚਲ ਗਈ ਸੀ, ਦੋ ਵਜਣ ਤੋਂ ਪਹਿਲਾਂ ਹੀ ਇਹਨਾਂ ਨੇ ਗੱਡੀ 'ਚ ਬਹਿ ਕੇ ਚਲ ਗਏ।
ਸੋ ਘਟਨਾ ਦੇ ਗਵਾਹ ਇੱਥੇ ਬਹੁਤ ਲੋਕ ਮੌਜੂਦ ਹਨ ਜਿਨ੍ਹਾਂ ਨੇ ਇਸ ਘਟਨਾ ਨੂੰ ਦੇਖਿਆ ਵੀ ਆ। ਸੋ ਅਗਰ ਅ, ਤੁਰੰਤ ਅ, ਡਾਕਟਰਾਂ ਵੱਲੋਂ ਪੂਰੀ ਛਾਣਬੀਣ ਕੀਤੀ ਜਾਂਦੀ ਔਰ ਵਧੀਆ ਤਰੀਕੇ ਨਾਲ ਟਰੀਟ ਕੀਤਾ ਜਾਂਦਾ ਤੇ ਹੋ ਸਕਦਾ ਅੱਜ ਇੱਕ ਨਵੇਂ ਬੱਚੇ ਦਾ ਜਨਮ ਹੁੰਦਾ ਇਸ ਦੁਨੀਆ ਤੇ, ਅ, ਦੁਨੀਆ ਦੇ ਰੰਗਾਂ ਨੂੰ ਉਹ ਵੀ ਦੇਖਦਾ। ਸੋ ਫਾਸਟਵੇ ਚੈਨਲ ਤੋਂ ਮਨਜੀਤ ਮਾਨ ਦੇ ਨਾਲ ਗੋਬਿੰਦ ਰਾਏ, ਨਕੋਦਰ। ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਚੌਵੀ ਤਰੀਕ ਇੱਕ ਲੇਡੀ ਮਨਜਿੰਦਰ ਕੌਰ ਜੋ ਗਰਭਵਤੀ ਸੀਗੀ, ਆਪਣੇ ਇੱਥੇ ਆਏ ਸੀ ਇਲਾਜ ਵਾਸਤੇ ਤੇ ਉਹਨਾਂ
ਹਾਂਜੀ ਹਾਂਜੀ ਜੀ। ਨਹੀਂ ਯਾਰ।
ਹਾਂ- ਹਾਂਜੀ ਡਾਕਟਰ ਸਾਹਿਬ, ਜਿਹੜੇ ਮਨਜਿੰਦਰ ਕੌਰ ਲੇਡੀ ਜੋ ਚੌਵੀ ਤਰੀਕ ਗਰਭਵਤੀ ਸੀਗੇ, ਇੱਥੇ ਆਪਣੇ ਇਲਾਜ ਵਾਸਤੇ ਆਏ ਸੀ, ਡਿਲੀਵਰੀ ਵਾਸਤੇ, ਕੁਝ ਗਲਤੀਆਂ ਕਰਕੇ ਡਾਕਟਰ ਦੀਆਂ ਉਹਨਾਂ ਦਾ ਜਿਹੜਾ ਬੱਚਾ ਉਹਦੀ ਡੈਥ ਹੋ ਗਈ।
ਹਾਂਜੀ। ਹੂੰ।
ਸੋ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ ਦੇਖੋ, ਬੱਚਾ ਉਹ ਸਕੈਨਿੰਗ ਕਰਾਉਣ ਵਾਸਤੇ ਆਏ ਸੀਗੇ। ਸਕੈਨਿੰਗ ਐਕਚੁਅਲੀ ਜਿਹੜਾ ਬੱਚਾ ਸੀਗਾ ਉਹ ਆਲਰੇਡੀ ਡੈੱਡ ਸੀਗਾ। ਜਿਹੜੇ ਡਾਕਟਰ ਸਾਹਿਬ ਨੇ ਗਾਇਨੀ ਵਾਲਿਆਂ ਨੇ ਦੇਖਿਆ ਸੀਗਾ ਕਿ ਉਹ ਆਲਰੇਡੀ ਹੀ ਡੈਥ ਹੋਈ ਹੋਈ ਸੀ, ਆਪਦੇ ਇੰਟਰਾ ਯੂਟਰਾਈਨ ਡੈਥ ਸੀਗੀ ਜਦੋਂ ਵੀ ਬੱਚਾ ਉਹ ਆਇਆ। ਪਰ ਉਹ ਡਿਲੀਵਰ ਓਪੀਡੀ 'ਚ ਹੋ ਗਿਆ ਕਿ ਉਸ ਟਾਈਮ ਉਹ ਉੱਥੇ ਹੀ ਡਿਲੀਵਰ ਹੋ ਗਿਆ ਜਦੋਂ ਸਕੈਨਿੰਗ ਰੂਮ ਤੱਕ ਗਿਆ।
ਨਹੀਂ, ਇਹ ਅ, ਉਹਨਾਂ ਨੇ ਸਕੈਨਿੰਗ ਵਾਲਿਆਂ ਨੇ ਆਪ- ਕੋਈ ਮੈਂਸ਼ਨ ਡਿਸਕ੍ਰਿਪਸ਼ਨ ਨਹੀਂ ਦਿੱਤੀ।
ਐਕਚੁਅਲੀ ਸਕੈਨਿੰਗ ਵਾਲੇ ਜਦੋਂ ਉਹਨਾਂ ਨੇ ਉਹਨਾਂ ਕੋਲ ਗਏ ਸੀ ਸਕੈਨਿੰਗ ਕਰਾਉਣ ਵਾਸਤੇ, ਆਲਰੇਡੀ ਇੱਕ ਪ੍ਰੈਗਨੈਂਟ ਲੇਡੀ ਦੀ ਉਹ ਸਕੈਨਿੰਗ ਕਰਾ ਰਹੇ ਸੀਗੇ। ਉਹਨਾਂ ਨੇ ਕਿਹਾ ਕਿ ਤੁਸੀਂ ਦੋ ਮਿੰਟ ਵੇਟ ਕਰ ਲਓ, ਤੁਸੀਂ ਬੈਠ ਜਾਓ। ਜਦੋਂ ਉਹ ਸਕੈਨਿੰਗ ਉਹਨਾਂ ਨੇ ਕਰ ਲਈ, ਉਹ ਪਹਿਲੀ ਜਿਹੜੀ ਪ੍ਰੈਗਨੈਂਟ ਲੇਡੀ ਸੀਗੀ, ਉਦੋਂ ਉਹਨਾਂ ਨੇ ਆਵਾਜ਼ ਲਗਾਈ, ਉਸ ਵੇਲੇ ਉਸ ਉੱਥੇ ਪ੍ਰੈਜ਼ੈਂਟ ਨਹੀਂ ਸੀਗੇ ਜਿਹੜੇ ਸਕੈਨਿੰਗ ਵਾਲੇ ਡਾਕਟਰ ਸਾਹਿਬ ਨੇ, ਜਿੱਦਾਂ ਉਹਨਾਂ ਨੇ ਦੱਸਿਆ ਸੀਗਾ।
ਇੱਕ ਪੇਸ਼ੈਂਟ ਨੇ ਕਿਹਾ ਸੀ ਕਿ ਉਹਦਾ ਨੰਬਰ ਪਹਿਲਾਂ ਸੀ, ਉਹਨੇ ਕਿਹਾ ਵੀ ਇਹਨਾਂ ਨੂੰ ਜ਼ਿਆਦਾ ਤਕਲੀਫ ਆ, ਵੀ ਤੁਸੀਂ ਬੇਸ਼ੱਕ ਦੀ ਇਹਨਾਂ ਦੀ ਪਹਿਲਾਂ ਕਰ ਦਿਓ, ਲੇਕਿਨ ਉਹ ਅ, ਜਿਹੜੇ ਸਕੈਨਿੰਗ ਕਰਨ ਵਾਲੇ ਸੀਗੇ ਅਨੁਪਮਾ ਮੈਡਮ, ਉਹਨਾਂ ਨੇ ਬਹੁਤ ਉਹਦੇ ਨਾਲ ਵੀ ਬਦਸਲੂਕੀ ਨਾਲ ਪੇਸ਼ ਆਏ ਔਰ ਕਹਿੰਦੇ ਵੀ ਤੁਸੀਂ ਜੋ ਕਰਨਾ ਕਰ ਲਓ, ਜ- ਜਿਹਨੂੰ ਸ਼ਿਕਾਇਤ ਕਰਨੀ ਸ਼ਿਕਾਇਤ ਕਰ ਲਓ, ਇਹ ਇੱਥੇ ਤਾਂ ਇੱਦਾਂ ਹੀ ਹੋਣਾ ਕੰਮ ਨੰਬਰ ਵਾਈਜ਼।
ਹੂੰ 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 ਨਹੀਂ, ਉਹਦੇ ਵਾਸਤੇ ਆਪਾਂ ਡਾਕਟਰ ਸਾਹਿਬ ਤੋਂ ਪੁੱਛਿਆ ਸੀਗਾ, ਐਕਸਪਲੇਨੇਸ਼ਨ ਲਈ ਸੀਗੀ, ਪਰ ਡਾਕਟਰ ਸਾਹਿਬ ਨੇ ਕਿਹਾ ਕਿ ਇੱਕ ਮੈਂ ਆਲਰੇਡੀ ਪ੍ਰੈਗਨੈਂਟ ਲੇਡੀ ਦੀ ਸਕੈਨਿੰਗ ਕਰ ਰਿਹਾ ਸੀਗੀ, ਇਹਨਾਂ ਨੂੰ ਜਸਟ ਕਿਹਾ ਸੀ ਬੈਠ ਜਾਓ, ਮੈਂ ਉਸੇ ਵੇਲੇ ਤੁਹਾਡੀ ਵੀ ਕਰ ਦਿੰਦੀ ਹਾਂ। ਪਰ ਜਦੋਂ ਉਹਨਾਂ ਨੇ ਡਾਕਟਰ ਸਾਹਿਬ ਨੇ ਉਸ ਲੇਡੀ ਤੋਂ ਕਰ ਪਹਿਲੀ ਲੇਡੀ ਦਾ ਸਕੈਨ ਕਰਕੇ ਇਹਨੂੰ ਬੁਲਾਇਆ ਸੀ, ਉਸ ਵੇਲੇ ਆਏ ਨਹੀਂ ਇਹਨਾਂ ਦੇ ਕੋਲ।
ਪਰ ਡਾਕਟਰ ਸਾਹਿਬ, ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਉੱਥੇ ਉਹ ਬੈਠੇ ਰਹੇ, ਇੰਤਜ਼ਾਰ ਕਰਦੇ ਰਹੇ ਸਕੈਨਿੰਗ ਲਈ।
ਨਹੀਂ ਨਹੀਂ, ਇੱਦਾਂ ਤਾਂ ਨਹੀਂ ਹੈ। ਇਹ ਤਾਂ ਹੁਣ ਉਹ ਕਹਿ ਰਹੇ ਸੀਗੇ ਨਾ, ਅਦਰਵਾਈਜ਼ ਡਾਕਟਰ ਸਾਹਿਬ ਨੇ ਜਿਹੜੀ ਸਟੇਟਮੈਂਟ ਦਿੱਤੀ ਸੀਗੀ, ਉਹ ਤਾਂ ਕਹਿੰਦੇ ਕਿ ਮੈਂ ਬੁਲਾਇਆ ਸੀਗਾ, ਉਦੋਂ ਅਵੇਲੇਬਲ ਨਹੀਂ ਸੀ ਹੈਗੇ ਉੱਥੇ।
ਚਲੋ ਡਾਕਟਰ ਸਾਹਿਬ, ਜੋ ਚਲੋ ਮੰਨ ਲੈਂਦੇ ਉਦੋਂ ਨਹੀਂ ਅਵੇਲੇਬਲ ਸੀ, ਜਦੋਂ ਡਿਲੀਵਰੀ ਹੋ ਚੁੱਕੀ ਆ, ਸਭ ਕੁਝ ਹੋ ਚੁੱਕਾ, ਉਸ ਟਾਈਮ ਕਿਸੇ ਨੇ ਕਿਉਂ ਨਹੀਂ ਹੱਥ ਪਾਇਆ ਉਸ ਬੱਚੇ ਨੂੰ ਚੈੱਕ ਕਿਉਂ ਨਹੀਂ?
ਹਾਂਜੀ ਹਾਂਜੀ। ਨਹੀਂ ਨਹੀਂ, ਕਿਉਂ ਨਹੀਂ ਦੇਖਿਆ? ਲ- ਸਾਡੇ ਗਾਇਨੀਕੋਲੋਜਿਸਟ ਬਿਲਕੁਲ ਨਾਲ ਰੂਮ ਹੈ, ਉਹਨਾਂ ਨੇ ਦੇਖਿਆ ਸਾਰਾ ਕੁਝ ਉਹਨਾਂ ਨੇ ਉਹਨਾਂ ਨੇ ਹੀ ਕਿਹਾ।
ਸਰ, ਉਹ ਕਹਿੰਦੇ ਜੀ ਅਸੀਂ ਤਿੰਨ ਘੰਟੇ ਬੱਚੇ ਨੂੰ ਚੱਕ ਕੇ ਉੱਥੇ ਘੁੰਮੀ ਜਾਏ, ਕਿਸੇ ਨੇ ਸਾਨੂੰ ਕੁਝ ਨਹੀਂ ਹੱਥ ਪੱਲਾ ਦਿੱਤਾ।
ਨਹੀਂ, ਇੱਦਾਂ ਦਾ ਕੋਈ ਨਹੀਂ। ਜਦੋਂ ਡਿਲੀਵਰ ਹੋ ਕੇ ਆਇਆ ਬੱਚਾ, ਅਸ ਰੈਪ ਕਰਕੇ ਆਇਆ, ਮੇਰੇ ਮੈਨੂੰ ਦਿਖਾ ਕੇ ਗਿਆ ਉਹ, ਮੈਂ ਵੀ ਮੈਂ ਵੀ ਦੇਖਿਆ, ਬੱਚਾ ਬਿਲਕੁਲ ਡੈਡ ਸੀਗਾ ਉਹ।
ਸਰ, ਬੰਦਾ ਘਰ ਵਿੱਚ ਦੌੜ ਕੇ ਹਸਪੀਟਲ ਆਉਂਦਾ, ਜੇ ਹਸਪੀਟਲ ਵਿੱਚ ਵੀ ਕੇਅਰ ਨਹੀਂ ਹੈਗੀ ਤਾਂ ਸਾਰੇ ਤਾਂ ਸ਼ੇਮਫੁਲ ਹੈ ਨਾ।
ਨਹੀਂ ਨਹੀਂ, ਹਸਪੀਟਲ ਦੇ ਵਿੱਚ ਲੇਡੀ ਸਾਡੇ ਕੋਲ ਤਿੰਨ ਦਿਨ ਐਡਮਿਟ ਰਹੀ ਹੈ, ਉਹਨਾਂ ਨੂੰ ਫ- ਆਪਾਂ ਸੈਟੀਸਫੈਕਟਰੀ
ਸਰ, ਉਹ ਕਹਿੰਦੇ ਪੁੱਛਿਆ ਨਹੀਂ, ਤਿੰਨ ਦਿਨ ਹੋ ਗਏ ਸਾਨੂੰ ਕਿਸੇ ਨੇ ਕੇਅਰ ਹੀ ਨਹੀਂ ਕੀਤੀ।
ਕਿ ਨਹੀਂ ਨਹੀਂ, ਤਿੰਨ ਦਿਨ ਆਪਾਂ ਉਹਨਾਂ ਨੂੰ ਟਰੀਟਮੈਂਟ ਕਰਕੇ ਡਿਸਚਾਰਜ ਕੀਤਾ ਹੈ।
ਸਰ, ਅਗਰ ਉਹਨਾਂ ਨੂੰ ਸਾਡੇ ਤੋਂ ਸੈਟਿਸਫੈਕਸ਼ਨ ਨਹੀਂ ਹੈ ਤਾਂ ਹੀ ਇੱਥੇ ਮੀਡੀਆ ਇਕੱਠਾ ਹੋਇਆ ਨਾ, ਸਾਨੂੰ ਕੀ ਲੋੜ ਪਈ ਸੀ ਇੱਥੇ ਆਉਣ ਦੀ?
ਇੱਦਾਂ ਦੀ ਕੋਈ ਗੱਲ ਨਹੀਂ ਹੈ। ਅ, ਤਿੰਨ ਦਿਨ ਬਾਅਦ ਜਦੋਂ ਬਿਲਕੁਲ ਸੈਟੀਸਫਾਈ ਸੀਗੇ, ਟਰੀਟਮੈਂਟ ਉਹਨਾਂ ਦੀ ਫੁੱਲ ਕੰਪਲੀਟ ਹੋ ਗਈ ਸੀ, ਫਿਰ ਡਿਸਚਾਰਜ ਕੀਤਾ।
ਸਰ, ਇੱਕ ਉਹਨਾਂ ਦੇ ਨਾਲ ਹੋਰ ਵਿਅਕਤੀ ਸੀਗਾ, ਉਹ ਕਹਿੰਦੇ ਜੀ ਮੇਰੀ ਵੀ ਪਰਚੀ ਸੀਗੀ ਸਕੈਨਿੰਗ ਕਰਨ ਦੀ, ਜਦੋਂ ਕਿ ਉੱਥੇ ਬੱਚਾ ਡਿਲੀਵਰੀ ਹੋ ਗਿਆ, ਉਹਨਾਂ ਨੇ ਮੇਰੀ ਸਕੈਨਿੰਗ ਦੀ ਪਰਚੀ ਵੀ ਸਾਨੂੰ ਵਾਪਸ ਕਰਤੀ, ਕਹਿੰਦੇ ਅਸੀਂ ਸਕੈਨਿੰਗ ਨਹੀਂ ਕਰਨੀ ਹੈਗੀ।
ਅੱਛਾ ਜੀ। ਚਲੋ, ਇਸ ਦੇ ਬਾਰੇ ਮੈਂ ਡਾਕਟਰ ਸਾਹਿਬ ਨੂੰ ਪੁੱਛ ਲੂੰਗਾ ਵੀ ਕਿਉਂ ਨਹੀਂ ਉਹਨਾਂ ਨੇ ਸਕੈਨਿੰਗ ਕੀਤੀ ਇੱਦਾਂ ਦਾ।
ਠੀਕ ਹੈ ਡਾਕਟਰ ਸਾਹਿਬ, ਤੁਸੀਂ ਕੋ- ਜਿੱਦਾਂ ਅੱਜ ਅਨੁਪਮਾ ਮੈਡਮ ਆਏ ਵੀ ਨਹੀਂ, ਜਦ ਕਿ ਉਹਨਾਂ ਨੂੰ ਪਤਾ ਸੀ ਅੱਜ ਬੰਦਿਆਂ ਨੇ ਆਉਣਾ ਆ, ਤੇ ਅੱਜ ਵੀ ਨਹੀਂ ਆਏ, ਤੇ ਅ, ਤੁਸੀਂ ਆਪਣੇ ਵੱਲੋਂ ਕੋਈ ਐਕਸ਼ਨ ਲੈ ਰਹੇ ਹੋ?
ਹਾਂਜੀ। ਹਾਂ, ਉਹਨਾਂ ਨੂੰ ਲੈਟਰ ਕੱਢੀ ਹੋਈ ਸੀਗੀ, ਤੁਸੀਂ ਐਕਸਪਲੇਨੇਸ਼ਨ ਦਿਓ ਵੀ ਕਿਉਂ ਇੱਦਾਂ ਹੋਇਆ ਤੁਹਾਡੇ, ਤੁਸੀਂ ਮਤਲਬ ਕਿਉਂ ਡਿਲੇ ਕੀਤਾ ਉਹਦੇ ਵਾਸਤੇ, ਸਕੈਨਿੰਗ ਵਾਸਤੇ। ਪਰ ਉਹ ਅੱਜ ਛੁੱਟੀ ਉਹਨਾਂ ਨੇ ਭੇਜਦੀ ਵੀ ਮੇਰੀ ਤਬੀਅਤ ਠੀਕ ਨਹੀਂ ਹੈ।
ਸਰ, ਅਸੀਂ ਡਾਕਟਰ ਸਾਹਿਬ ਨੂੰ ਫੋਨ ਲਾਇਆ ਸੀਗਾ, ਉਹ ਕਹਿੰਦੇ ਕਿ ਮੈਂ ਇਸ ਬਾਰੇ 'ਚ ਕੁਝ ਵੀ ਦੱਸਣਾ ਨਹੀਂ ਚਾਹੁੰਦੀ।
ਅੱਛਾ। ਅੱਛਾ ਜੀ, ਚਲੋ ਜਦੋਂ ਆਉਣਗੇ ਉਹਨਾਂ ਨੂੰ ਫਿਰ ਪੁੱਛ ਲਵਾਂਗੇ ਵੀ ਕਿਉਂ ਨਹੀਂ ਦੱਸਣਾ ਚਾਹ ਰਹੇ।
ਬਟ ਸਰ, ਉਹਨਾਂ ਦੀ ਡਿਊਟੀ ਨਹੀਂ ਬਣਦੀ ਹੈ ਕਿ ਆਪਣੇ ਮਤਲਬ ਮੀਡੀਆ ਮੂਹਰੇ ਆਪਣਾ ਪੱਖ ਰੱਖਣ ਦੀ। ਜੇ ਅਗਰ ਉਹਨਾਂ ਤੋਂ ਗਲਤੀ ਹੋਈ ਹੈ ਤਾਂ ਇਸ ਚੀਜ਼ ਨੂੰ ਮੰਨਣਾ ਚਾਹੀਦਾ, ਕਿਉਂਕਿ ਆਉਣ ਵਾਲੇ ਟਾਈਮ ਸਮੇਂ ਵਿੱਚ ਇੱਦਾਂ ਦੀ ਕੋਈ ਗਲਤੀ ਨਾ ਹੋਵੇ।
ਬਿਲਕੁਲ। ਬਿਲਕੁਲ, ਪਰ ਉਹਨਾਂ ਦੀ ਬਾਅਦ 'ਚ ਉਹਨਾਂ ਨੇ ਕਿਹਾ ਜੀ ਮੇਰੀ ਤਬੀਅਤ ਠੀਕ ਨਹੀਂ ਹੈ ਤੇ ਇਸ ਕਰਕੇ ਮੈਂ ਆ ਨਹੀਂ ਸਕਦਾ।
ਸਰ, ਇਹ ਤਾਂ ਗਲਤ ਹੈ ਨਾ ਸਰ।
ਸਰ, ਉਹਨਾਂ ਨੇ ਤਾਂ ਵੈਸੇ ਫੋਨ 'ਤੇ ਤੁਹਾਨੂੰ ਦੱਸਤਾ ਕਿ ਕੁਛ ਲਿਖਤੀ ਕੁਛ ਤੁਹਾਨੂੰ ਦੇ ਕੇ ਗਿਆ ਕਿ ਮੈਂ ਛੁੱਟੀ ਲੈਣੀ ਹੈਗੀ ਆ?
ਉਹਨਾਂ ਦਾ ਫੋਨ ਮੈਸੇਜ ਹੀ ਉਹਨਾਂ ਨੇ ਕਨਵੇ ਕੀਤਾ ਕਿ ਮੈਂ ਅੱਜ ਨਹੀਂ ਆ ਸਕਦਾ।
ਯਾਨੀ ਕਿ ਕੁਛ ਲਿਖਤੀ ਨਹੀਂ ਦੇ ਕੇ ਗਏ ਛੁੱਟੀ ਵਾਸਤੇ, ਲੈਟਰ 'ਚ ਨਹੀਂ ਦਿੱਤਾ ਨਾ ਇਹਨਾਂ ਨੇ?
ਰਿਟਨ ਨਹੀਂ ਲਿਖ ਕੇ ਦੇ ਕੇ, ਹਾਂ, ਰਿਟਨ ਨਹੀਂ।
ਇੱਦਾਂ ਸਰ ਕਿ ਸਰਕਾਰੀ ਹਸਪਤਾਲ ਦੇ ਵਿੱਚ ਕੀ ਇੱਦਾਂ ਛੁੱਟੀ ਅਵੇਲੇਬਲ ਹੋ ਜਾਂਦੀ ਹੈ?
ਨਹੀਂ, ਭੇਜਣਾ ਜ਼ਰੂਰੀ ਚਾਹੀਦੀ ਸੀ, ਪਰ ਉਹ ਕਹਿੰਦੇ ਜੀ ਮੇਰੇ ਕੋਲ, ਮੈਂ ਤੁਹਾਨੂੰ ਟੈਲੀਫੋਨਿਕਲੀ ਇਨਫੋਰਮ ਕਰ ਦਿੰਦੀ ਹਾਂ ਕਿ ਮੇਰੇ ਕੋਲ ਆਇਆ ਨਹੀਂ ਜਾਣਾ।
ਇੱਦਾਂ ਸਰ ਪੇਸ਼ੈਂਟ 'ਤੇ ਪੇਸ਼ੈਂਟ ਖੜ੍ਹਾ ਹੋਊਗਾ, ਫਿਰ ਤਾਂ ਜਦੋਂ ਮਰਜ਼ੀ ਛੁੱਟੀ ਲੈ ਸਕਦੇ ਆਪਾਂ। ਕੀ ਉਹਨਾਂ ਦੀ ਕੋਈ ਡਿਊਟੀ ਨਹੀਂ ਬਣਦੀ?
ਐਕਚੁਅਲੀ ਉਹਨਾਂ ਦੀ ਤਬੀਅਤ ਠੀਕ ਨਹੀਂ ਹੋਣ ਕਰਕੇ ਉਹਨਾਂ ਨੇ ਛੁੱਟੀ ਲਿੱਤੀ।
ਸਰ, ਇਹ ਦੂਜੀ ਵਾਰ ਹੋ ਗਿਆ। ਚੱਲ ਇਹ ਤਾਂ ਸਰ ਇੱਕ ਬੜੀ ਮੰਦਭਾਗੀ ਘਟਨਾ। ਇਸ ਤੋਂ ਪਹਿਲਾਂ ਇੱਕ ਅੰਦਰ ਇੱਥੇ ਡਾਕਟਰ ਆ, ਉਹਨਾਂ ਨੇ ਮੇਰੇ ਨਾਲ ਹੀ ਬੜੀ ਬਦਸਲੂਕੀ ਕੀਤੀ। ਉਹ ਸਰ ਵੀਡੀਓ ਚੈਨਲ 'ਤੇ ਪਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਲਗਾਤਾਰ ਸਰ ਇਹ ਸਿਲਸਿਲਾ ਕਿਉਂ ਜਾਰੀ ਹੈ? ਕੀ ਜਸਕਰਨ ਸ਼ਾਹ ਡਾਕਟਰ ਦਾ ਨਾਮ ਸੀ ਜੀ।
ਕਿਹੜੇ ਡਾਕਟਰ ਸਾਹਿਬ ਸੀ? ਅੱਛਾ, ਚਲੋ ਉਹਦੇ ਬਾਰੇ ਮੈਨੂੰ ਹਜੇ ਪਤਾ ਨਹੀਂ ਹੈ ਮੁਝੇ।
ਤੁਸੀਂ ਸਰ ਵੀਡੀਓ ਦੇਖ ਲਿਓ ਕੋਈ ਨਹੀਂ, ਚੈਨਲ 'ਤੇ ਪਈ ਹੈ।
ਸਰ, ਤੁਸੀਂ ਕਿਉਂਕਿ S M S M O ਤੁਹਾਡੀ ਡੈਜ਼ੀਨੇਸ਼ਨ ਦੇ ਤੌਰ 'ਤੇ ਤੁਸੀਂ ਡੋਕ ਜਿੰਨੇ ਵੀ ਡਾਕਟਰ ਹੈਗੇ ਆ, ਉਹਨਾਂ ਦੀ ਇੱਕ ਹਫ਼ਤਾਵਾਰ ਜਾਂ ਮਹੀਨੇਵਾਰ ਮੀਟਿੰਗ ਰੱਖਦੇ ਹੋ ਜਾਂ ਅਤੇ ਉਹਦੇ ਵਿੱਚ ਇੱਦਾਂ ਦੇ ਜ਼ਰੂਰ ਲੋਕਾਂ ਨੂੰ ਪਬਲਿਕ ਦੇ ਮੁੱਦੇ ਜ਼ਰੂਰ ਰੱਖਿਆ ਕਰੋ ਸਰ.
ਹਾਂਜੀ ਹਾਂਜੀ ਬਿਲਕੁਲ, ਸਾਡੀ ਮੀਟਿੰਗ ਹੁੰਦੀ ਹੈ, ਹਰ ਮਹੀਨੇ ਮੀਟਿੰਗ ਹੁੰਦੀ ਹੈ। ਬਿਲਕੁਲ, ਠੀਕ ਹੈ, ਉਹਨਾਂ ਨੂੰ ਅਵੇਅਰ ਕਰੀਦਾ ਵੈਸੇ।
ਸਰ, ਇੱਕ ਚੌਵੀ ਤਰੀਕ ਦੇ ਜਿੱਦਣ ਇਹ ਘਟਨਾ ਹੋਈ ਆ, ਕਿ ਉਸ ਦਿਨ ਦੀ ਅਸੀਂ ਤੁਹਾਡੇ ਕੋਲ ਕੈਮਰੇ 'ਚ ਫੁਟੇਜ ਅਸੀਂ ਲੈ ਸਕਦੇ ਹਾਂ ਜੀ?
Thank you.
ਆਪਾਂ ਦੇਖ ਲਾਂਗੇ ਜੇ ਉਹਦੇ ਵਿੱਚ ਜੇ ਤਾਂ ਸਟੋਰੇਜ ਹੈਗੀ ਹੈ ਤੇ ਫਿਰ ਜ਼ਰੂਰ ਤੁਹਾਨੂੰ ਦੇ ਦੇਵਾਂਗੇ।
ਇਹ ਸਰ ਸਵਾਲ ਸਾਲ ਦੀ ਸਟੋਰੇਜ ਹੁੰਦੀ ਆ ਤਾਂ ਹਾਏ ਉਹ ਥੋੜ੍ਹੇ ਦਿਨ ਹੋਏ।
ਐਕਚੁਅਲੀ ਕੈਮਰੇ ਜ਼ਿਆਦਾ ਹੋਣ ਕਰਕੇ ਹੈ ਨਾ, ਉਹਨਾਂ 'ਚ ਸਟੋਰੇਜ ਘੱਟ ਹੁੰਦੀ ਹੈ। ਹੁਣ ਸਾਡੇ ਮੇਰੇ ਕੋਲ ਵੀ ਇਹ ਜਿਹੜੇ ਇੱਥੇ ਲੱਗੇ ਆ, ਇਹਦੇ ਵਿੱਚ ਤਿੰਨ ਦਿਨ ਦੀ ਸਟੋਰੇਜ ਰਹਿੰਦੀ ਹੈ।
ਅੱਛਾ ਜੀ, ਯਾਨੀ ਕਿ
ਹਾਂ,
Okay sir, ਤਾਂ
ਉਹਦੀ ਵੈਲਿਊ ਨਹੀਂ ਹੋਊਗੀ ਉਹਦੀ।
ਉਹ ਚੈੱਕ ਕਰਨਾ ਪੈਣਾ ਜੀ, ਚੈੱਕ ਕਰਕੇ ਦੇਖ।
ਠੀਕ ਹੈ ਸਰ, thank you.
Thank you ਜੀ ਸਰ।
ਓਕੇ।